JagjitSinghDallewal ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ। ਤਸਵੀਰਾਂ Kotkapura ਦਿਖਾ ਦਿੰਦੇ ਆ। ਮਸ਼ਾਲ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ। ਮਸ਼ਾਲ ਮਾਰਚ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਤਮਾਮ ਕਿਸਾਨ ਨੇ ਮਸ਼ਾਲ ਲੈ ਕੇ ਸੜਕਾਂ ਤੇ ਉਤਰੇ ਨੇ, ਸਮਰਥਨ ਜਿਹੜਾ ਹੈਗਾ ਡੱਲੇਵਾਲ ਸਾਹਿਬ ਨੂੰ ਦਿੱਤਾ ਜਾ ਰਿਹਾ ਹੈ। ਤਾਂ ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲਾਂ ਜਾਣਦੇ ਹਾਂ ਮਸ਼ਾਲ ਮਾਰਚ ਕੱਢਣ ਦਾ ਮਕਸਦ ਕੀ ਹੈ?
ਅੱਜ ਦਾ ਇਹ ਮਕਸਦ ਆ ਕਿ JagjitSinghDallewal ਦੀ ਜਿਹੜੀ ਸਥਿਤੀ ਆ ਬਹੁਤ ਕ੍ਰਿਟੀਕਲ ਹੈ, ਤਾਂ ਇਹ ਸੰਗਤਾਂ ਪ੍ਰਤੀ ਜਿਹੜਾ ਜਾਗਰਤਾ ਪੈਦਾ ਕਰਨ ਲਈ ਜਿਹੜਾ ਅੱਜ ਦਾ ਮਸਾਲ ਮਾਰਚ ਹੈ, ਅਰਦਾਸ ਤੇ ਮਸਾਲ ਮਾਰਚ ਅਸੀਂ ਸੰਗਤਾਂ ਨੂੰ ਜਾਗਰਤਾ ਪੈਦਾ ਕਰਨ ਲਈ ਜਿਹੜੀ ਤੇ ਉਹਨਾਂ ਦੀ ਤੰਦਰੁਸਤੀ ਲਈ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ।
ਪਿੰਡਾਂ ਦੇ ਲੋਕ ਕੀ ਸੋਚ ਰਹੇ ਨੇ ਉਹਨਾਂ ਬਾਰੇ? ਪਿੰਡਾਂ ਦੀ ਆਵਾਜ਼ ਕੀ ਹੈ ਇਸ ਵਕਤ?
ਪਿੰਡਾਂ ਦੇ ਲੋਕ ਬਹੁਤ ਚਿੰਤਤ ਆ, ਉਹਨਾਂ ਦੀ ਜਿਹੜੀ ਸਿਹਤ ਯਾਬੀ ਲਈ ਅਰਦਾਸਾਂ ਹੋ ਰਹੀਆਂ ਗੁਰਦੁਆਰਿਆਂ ਵਿੱਚ ਤੇ ਪਿੰਡ ਪਿੰਡ ਰੋਜ਼ਾਨਾ ਜਿਹੜਾ ਹੈਗਾ ਹੈ ਇਹ ਜਿਹੜਾ ਹੁਣ ਮਸਾਲ ਮਾਰਚ ਜਿਹੜਾ ਅੱਜ ਤੋਂ ਆਰੰਭ ਕੀਤਾ ਹੈ, ਪਿੰਡ ਪਿੰਡ ਰੋਜ਼ਾਨਾ ਇਹ ਮਸਾਲ ਮਾਰਚ ਇਹ ਚੱਲਿਆ ਕਰਨਗੇ। ਸਾਰੇ ਪੂਰੇ ਪੰਜਾਬ ਵਿੱਚ ਜਿਹੜੇ ਮਸਾਲ ਮਾਰਚ ਹੈ ਸਾਰੇ ਇਹ ਜਿਨ੍ਹਾਂ ਦਾ JagjitSinghDallewal ਦਾ ਜਿਹੜਾ ਅਨਸ਼ਨ ਚੱਲੂਗਾ, ਉਹਨਾਂ ਨੇ ਜਾਗਰਤਾ ਮੁਹਿੰਮ ਚੱਲੂਗੀ।
ਪੰਜਾਬ ਦਾ ਵਪਾਰੀ ਕੀ ਸੋਚਦਾ ਹੈ? ਵਪਾਰੀ ਕਿਵੇਂ ਨਾਲ?
ਵਪਾਰੀ ਤਾਂ ਦੱਸਿਆ ਨਾ ਵੀ ਵਪਾਰੀ ਨੂੰ ਤਾਂ ਇਹਨਾਂ ਨੇ ਕੀੜੇ ਵਾਲੇ ਜੰਡ ਤੇ ਚੜਾਇਆ ਹੋਇਆ। ਜੋ ਕੋਈ ਵੀ ਸਰਕਾਰ ਆਈ ਹੈ, ਉਹ ਇੱਕ ਨਾ ਡਿਵਾਈਡ ਕਰਦੀ ਹੈ ਕਿਸਾਨੀ ਨੂੰ, ਵਪਾਰੀ ਨੂੰ, ਮਜ਼ਦੂਰ ਵਰਗ ਨੂੰ ਅੱਡ ਅੱਡ ਡਿਵਾਈਡ ਕਰਕੇ ਰਾਜ ਕਰਨਾ ਚਾਹੁੰਦੇ ਆ। ਸੋ ਮੈਂ ਤਾਂ ਇਹ ਕਹੂੰਗਾ ਕਿ ਸਾਰੇ ਇਕੱਠੇ ਹੋ ਕੇ ਜੋ ਪੰਜਾਬ ਦੀ ਹਾਲਤ ਦੁਰਗਤੀ ਇਹਨਾਂ ਨੇ ਕੀਤੀ ਹੈ, ਉਹ ਠੀਕ ਹੋਣੀ ਚਾਹੀਦੀ ਹੈ। ਕਿਸਾਨ, ਮਜ਼ਦੂਰ ਔਰ ਵਪਾਰੀ ਇਕੱਠੇ ਹੋ ਕੇ ਇੱਕ ਹੱਲਾ ਮਾਰਨ ਤਾਂ ਕਿ ਪੰਜਾਬ ਜੋ ਹੈ ਫਿਰ ਤੋਂ ਜੋ ਉਜੜ ਚੁੱਕਿਆ, ਮੈਂ ਕਹਿੰਦਾ ਕਿ ਉਹ ਫਿਰ ਆਪਦੀ ਲੀਹਾਂ ਤੇ ਆਵੇ, ਉਹੀ ਹੱਸਦਾ ਖੇਡਦਾ ਪੰਜਾਬ ਬਣੇ। ਔਰ ਕਦੇ ਵੀ ਟੇਬਲ ਟਾਕ ਦੇ ਜਿਹੜੇ ਹੈ ਨਾ ਉਹ ਰਾਸਤੇ ਬੰਦ ਨਹੀਂ ਹੋਣੇ ਚਾਹੀਦੇ। ਚਾਹੇ ਕੋਈ ਵੀ ਕਿਸੇ ਦੀ ਵੀ ਡਿਮਾਂਡ ਹੈ, ਕਿਸਾਨਾਂ ਦੀ ਹੈ, ਵਪਾਰੀ ਦੀ ਹੈ, ਮਜ਼ਦੂਰ ਦੀ ਹੈ, ਜਾਂ ਚਾਹੇ ਉਹ ਕਰਮਚਾਰੀ ਹੈ ਕੋਈ, ਉਹਨਾਂ ਦੀ ਮੰਗ ਜਿਹੜੀ ਹੈ ਉਹਦੇ ਤੇ ਗੌਰ ਹੋਣਾ ਚਾਹੀਦਾ, ਉਹਦਾ ਕੋਈ ਨਾ ਕੋਈ ਰਾਸਤਾ ਕੱਢਣਾ ਚਾਹੀਦਾ।
ਬਿਲਕੁਲ, ਇਹ ਤਸਵੀਰ ਤੁਸੀਂ ਵੇਖ ਰਹੇ ਹੋ Kotkapura ਦੀ ਤਸਵੀਰ ਹੈ, ਜਿੱਥੇ ਕਿ ਇੱਕ ਵਿਸ਼ਾਲ ਮਸਾਲ ਮਾਰਚ ਜਿਹੜਾ ਹੈਗਾ JagjitSinghDallewal ਦੇ ਸਮਰਥਨ ਦੇ ਵਿੱਚ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਇਹਨਾਂ ਦਾ ਕਹਿਣਾ ਹੈ ਕਿ ਪੂਰੇ ਪੰਜਾਬ ਵਿੱਚ ਰੋਜ਼ਾਨਾ ਐਸੇ ਤਰੀਕੇ ਨਾਲ ਲਗਾਤਾਰ ਮਾਰਚ ਜਿਹੜੇ ਨੇ ਕੱਢੇ ਜਾਣਗੇ। Kotkapura ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।